ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਸਰਕਾਰ ਦਾ ਵੱਡਾ ਕਾਰਾ ਆਇਆ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਿ ਸੱਤਾਧਾਰੀ ਸਰਕਾਰ ਕੁਝ ਵੀ ਕਰ ਸਕਦੀ ਹੈ। ਸੱਤਾਧਾਰੀ ਸਰਕਾਰ ਦਬਾਅ ਪਾਉਂਦੀ ਹੈ, ਪ੍ਰੈਸ਼ਰਾਈਜ਼ ਕਰਦੀ ਹੈ ਜਿੱਤੇ ਹੋਏ ਉਮੀਦਵਾਰ ਜਿਹੜੇ ਦੂਜੀਆਂ ਪਾਰਟੀਆਂ ਤੋਂ ਬਿਲੋਂਗ ਕਰਦੇ ਨੇ, ਯਾਨੀ ਕਿ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਜਿਸ ਤਰ੍ਹਾਂ Congress ਪਾਰਟੀ ਨੇ ਕੀਤਾ, ਉਸੇ ਲੀਹ ਤੇ ਤੁਰ ਪਈ ਹੈ ਆਮ ਆਦਮੀ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਨਵੇਂ ਬਣੇ ਪ੍ਰਧਾਨ ਅਮਨ ਅਰੋੜਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਕੱਲ੍ਹ ਇੱਕ ਬੜੀ ਵੱਡੀ ਖਬਰ ਆਈ ਸੀ ਕਿ ਆਮ ਆਦਮੀ ਪਾਰਟੀ ਦੇ ਕੌਂਸਲਰ ਚਤਰਵੀਰ ਸਿੰਘ, ਜਿਸ ਨੂੰ ਕਮਲ ਅਰੋੜਾ ਦੇ ਨਾਮ ਨਾਲ ਜਾਣਿਆ ਵੀ ਜਾਂਦਾ ਹੈ, ਉਹਨਾਂ ਨੇ ਅਲਵਿਦਾ ਕਹਿ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੂੰ ਅਤੇ ਉਹ ਸ਼ਾਮਲ ਹੋ ਗਏ ਆਮ ਆਦਮੀ ਪਾਰਟੀ ਵਿੱਚ। ਲੇਕਿਨ ਉਹ ਖੁਸ਼ੀ ਦੇ ਨਾਲ ਕਮਲ ਅਰੋੜਾ ਹੋਣੀਂ ਆਮ ਆਦਮੀ ਪਾਰਟੀ ਦਾ ਪੱਲਾ ਨਹੀਂ ਫੜਿਆ ਕੱਲ੍ਹ ਉਹਨਾਂ ਨੇ। ਉਹਨਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ। ਉਸ ਨੂੰ ਦਬਾਇਆ ਗਿਆ, ਉਸ ਉੱਤੇ ਕੇਸ ਦਰਜ ਕੀਤਾ ਗਿਆ, ਯਾਨੀ ਕਿ ਉਸ ਦੇ ਖਿਲਾਫ FIR ਕਰ ਦਿੱਤੀ ਗਈ ਪੁਲਿਸ ਪ੍ਰਸ਼ਾਸਨ ਵੱਲੋਂ। ਜਦੋਂ ਪੁਲਿਸ ਪ੍ਰਸ਼ਾਸਨ ਦੇ ਪੁਲਿਸ ਅਧਿਕਾਰੀਆਂ ਦੇ ਨਾਲ ਜਦੋਂ ਇਹ ਗੱਲਬਾਤ ਕਰਨ ਦੀ ਸਾਡੇ ਲੋਕਾਂ ਵੱਲੋਂ ਗੱਲ ਕੀਤੀ ਗਈ ਤੇ ਬਿਲਕੁਲ ਇਨਕਾਰ ਕਰ ਦਿੱਤਾ ਗਿਆ। ਚਤਰਵੀਰ ਸਿੰਘ ਜਿਹੜੇ ਉਹ ਆਪਣੀ ਖੁਸ਼ੀ ਦੇ ਨਾਲ ਨਹੀਂ ਆਮ ਆਦਮੀ ਪਾਰਟੀ ਵਿੱਚ ਆਏ, ਉਹਨਾਂ ਨੂੰ ਦਬਾਇਆ, ਧਮਕਾਇਆ ਅਤੇ ਖਾਸ ਕਰਕੇ ਪੰਜਾਬ ਪੁਲਿਸ ਵੱਲੋਂ ਉਸ ਦੇ ਖਿਲਾਫ ਝੂਠੀ FIR ਵੀ ਦਰਜ ਕਰਵਾਈ, ਯਾਨੀ ਕਿ ਜੇਲ੍ਹ ਜਾਣ ਤੋਂ ਡਰਨ ਦੇ ਮਾਰੇ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਇਸ ਵੱਡੇ ਆਗੂ ਨੇ ਜੋ ਹੁਣ ਕੌਂਸਲਰ ਬਣੇ ਨੇ ਨਵੇਂ-ਨਵੇਂ ਲੁਧਿਆਣਾ ਤੋਂ, ਉਹਨਾਂ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਹੈ ਪੱਲਾ ਫੜ ਲਿਆ। ਯਾਨੀ ਕਿ ਚਤਰਵੀਰ ਸਿੰਘ ਹੋਣਾਂ ਨੇ ਖੁਸ਼ੀ ਨਾਲ ਸ਼੍ਰੋਮਣੀ ਅਕਾਲੀ ਦਲ ਨਹੀਂ ਛੱਡੀ, ਯਾਨੀ ਕਿ ਉਹਨਾਂ ਉੱਤੇ ਆਮ ਆਦਮੀ ਪਾਰਟੀ ਸਰਕਾਰ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਦਬਾਅ ਸੀ, ਭਾਵੇਂ ਪੁਲਿਸ ਨੇ ਜਾਣਕਾਰੀ ਦੇਣ ਤੋਂ ਬਿਲਕੁਲ ਕੋਰੀ ਜਿਹੜੀ ਹੈ ਨਾਂਹ ਕਰ ਦਿੱਤੀ ਹੈ। It means ਕਿ ਜਿਹੋ ਜਿਹੇ ਕੰਮ ਭਾਰਤੀ ਜਨਤਾ ਪਾਰਟੀ, Congress, ਸ਼੍ਰੋਮਣੀ ਅਕਾਲੀ ਦਲ ਕਰਦੀ ਰਹੀ ਹੈ, ਉਹ ਕੰਮ ਹੁਣ ਆਮ ਆਦਮੀ ਪਾਰਟੀ ਕਰ ਰਹੀ ਹੈ। ਵੱਡਾ ਕਾਰਾ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਇਆ ਹੈ। ਮੌਜੂਦਾ ਕੌਂਸਲਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਕੱਲ੍ਹ ਸ਼ਾਮਲ ਹੋਏ ਸੀ।